ਤੇਰੀ ਵੀ ਠੁੱਕ ਠੁੱਕ ਹੀ ਹੋਈ ਹੈ ਪਰੇਸ਼ਾਨ ਪਤੰਦਰਾ। ਐਕਟਿਵਾ
ਹੈ ਨਾ, ਲੈਣੀ ਹੈ ਨਾ, ਸਿਰਫ 90,000 ਲਿਆਓ ਤੇ ਲੈ ਜਾਓ।
ਅੱਜ ਦੇ ਟਾਈਮ ਵਿੱਚ ਦੁਨੀਆ ਫੇਮ ਦੀ ਬਹੁਤ ਹੀ ਜ਼ਿਆਦਾ ਭੁੱਖੀ ਆ। ਜਿੱਥੇ ਇਹਨਾਂ ਨੂੰ ਸੋਸ਼ਲ ਮੀਡੀਆ ਪਲੇਟਫਾਰਮ ਮਿਲ ਗਿਆ ਨਾ, ਉੱਥੇ ਹੀ ਇਹਨਾਂ ਨੇ ਹੁਣ ਗੰਦ ਪਾਉਣਾ ਸ਼ੁਰੂ ਕਰ ਦਿੱਤਾ। ਲੋਕ ਪੈਸੇ ਕਮਾਉਣ ਦੇ ਚੱਕਰ ਵਿੱਚ ਜਿੱਥੇ ਆਪਣੇ ਕੱਪੜੇ ਘੱਟ ਕਰਦੇ ਪਏ ਆ, ਉੱਥੇ ਬਹੁਤ ਜ਼ਿਆਦਾ ਗੰਦ ਵੀ ਪਾ ਰਹੇ ਆ। ਪੰਜਾਬ ਦੇ ਸੱਭਿਆਚਾਰ ਨੂੰ ਢਾਹ ਲੱਗਦੀ ਏ ਤੇ ਬਹੁਤ ਹੀ ਜ਼ਿਆਦਾ ਗੁੱਸਾ ਆਉਂਦਾ ਏ। ਹਾਲ ਹੀ ਵਿੱਚ ਇੱਕ ਕੁੜੀ ਦੀਪਿਕਾ ਲੁਥਰਾ ਨਾਂ ਦੀ, ਜੋ ਪ੍ਰਮੋਸ਼ਨਾਂ ਕਰਦੀ ਏ ਤੇ ਪ੍ਰਮੋਸ਼ਨਾਂ ਇਸ ਤਰ੍ਹਾਂ ਕਰਦੀ ਏ ਕਿ ਉਸ ਵਿੱਚ ਡਬਲ ਮੀਨਿੰਗ ਗੱਲਾਂ ਕਰਦੀ ਏ, ਪਰ ਇਸ ਨਾਲ ਪੰਜਾਬ ਦਾ ਸੱਭਿਆਚਾਰ ਖਰਾਬ ਹੋ ਰਿਹਾ ਏ। ਸੋ ਉੱਥੇ ਇਸ ਦਾ ਵਿਰੋਧ ਭਾਈ ਗੁਰਪ੍ਰੀਤ ਸਿੰਘ ਖਾਲਸਾ ਜੀ ਉਹਨਾਂ ਨੇ ਕੀਤਾ। ਉਹਨਾਂ ਨੇ ਕੁੜੀ ਨੂੰ ਸਮਝਾਇਆ ਵੀ ਆਹ ਕੰਮ ਕਰਨੋਂ ਹਟ ਜਾ। ਪਹਿਲਾਂ ਤਾਂ ਕੁੜੀ ਨਹੀਂ ਮੰਨੀ, ਕਹਿੰਦੀ ਨਾ ਮੇਰਾ ਮੈਨੂੰ ਭਰਾ ਰੋਕਦਾ, ਨਾ ਮੇਰਾ ਪਰਿਵਾਰ ਦਾ ਕੋਈ ਹੋਰ ਮੈਂਬਰ ਰੋਕਦਾ, ਆਪਾਂ ਬੇਸ਼ਰਮ ਹੀ ਆ ਤੇ ਬੇਸ਼ਰਮ ਹੀ ਰਵਾਂਗੇ।
ਬੇਸ਼ਰਮਾਂ ਦੀ ਡੁੱਲ ਗਈ ਦਾਲ ਤੇ ਅਸੀਂ ਭੁੰਜੇ ਬਹਿ ਬਹਿ ਖਾਂਦੇ ਆ ਵੀ ਜਦੋਂ ਉਹ ਹੁਣ ਸਾਨੂੰ ਨਹੀਂ ਪਤਾ।
ਆਪਾਂ ਹੈ ਹੀ ਬੇਸ਼ਰਮ, ਆਪਾਂ ਹੈ ਹੀ ਬੇਸ਼ਰਮ।
ਚਲੋ ਇਹ ਚੀਜ਼ ਮੰਨਦੇ ਹੋ ਨਾ?
ਹਾਂ, ਆਪਾਂ ਹੈ ਹੀ ਬੇਸ਼ਰਮ।
ਪਰ ਇਸ ਤੋਂ ਬਾਅਦ ਜਦੋਂ ਗੁਰਪ੍ਰੀਤ ਸਿੰਘ ਖਾਲਸਾ ਉਹਨਾਂ ਨੇ ਤਰੀਕੇ ਨਾਲ ਸਮਝਾਇਆ ਤਾਂ ਕੁੜੀ ਨੇ ਕਿਹਾ ਵੀ ਮੈਂ ਅੱਗੇ ਤੋਂ ਇਵੇਂ ਦੀਆਂ ਵੀਡੀਓ ਨਹੀਂ ਬਣਾਵਾਂਗੀ।
ਚਲੋ ਠੀਕ ਆ।
ਤੁਹਾਨੂੰ ਲੱਗਦਾ ਕਿ ਜਿਹੜੀ ਮੈਂ ਵੀਡੀਓ ਕ੍ਰੀਏਟ ਕਰ ਰਹੀ ਹਾਂ, ਅੱਜ ਕੱਲ੍ਹ ਵੀਡੀਓ ਪਾ ਰਹੀ ਹਾਂ, ਦੋ ਤਿੰਨ ਵੀਡੀਓ ਮੇਰੀਆਂ ਰੋਸਟ ਹੋਈਆਂ, ਜੇ ਤੁਹਾਨੂੰ ਲੱਗਦਾ ਉਹ ਮੇਰੀ ਡਬਲ ਮੀਨਿੰਗ ਟਾਈਪ ਵੀਡੀਓ ਹੈਗੀਆਂ, ਚਲੋ ਆਪਾਂ ਜੇ ਤੁਹਾਨੂੰ ਨਹੀਂ ਚੰਗੀਆਂ ਲੱਗਦੀਆਂ, ਆਪਾਂ ਉਹ ਵੀਡੀਓ ਦੁਬਾਰਾ ਨਹੀਂ ਕ੍ਰੀਏਟ ਕਰਾਂਗੇ।
ਯਾਰੋ, ਜਿਹੜਾ ਪੈਸੇ ਤੇ ਫੇਮ ਦਾ ਭੂਤ ਹੁੰਦਾ ਨਾ, ਇਹ ਦਿਮਾਗ ਤੋਂ ਛੇਤੀ ਉਤਰਦਾ ਨਹੀਂ ਆ। ਸੋ ਆਪਣੀ ਗਲਤੀ ਮੰਨਣ ਤੋਂ ਬਾਅਦ ਇਹ ਕੁੜੀ ਹੁਣ ਫਿਰ ਸਟੋਰੀਆਂ ਪਾ ਰਹੀ ਏ ਤੇ ਉਹਨਾਂ ਸਟੋਰੀਆਂ ਵਿੱਚ ਫਿਰ ਪਹਿਲੀਆਂ ਹੀ ਵੀਡੀਓ ਜੋ ਡਬਲ ਮੀਨਿੰਗ ਬਣਾਈਆਂ ਹੋਈਆਂ ਨੇ, ਉਹ ਸ਼ੇਅਰ ਕਰ ਰਹੀ ਏ ਤੇ ਨਾਲ ਹੀ ਗੱਡੀ 'ਚ ਬਹਿ ਕੇ ਗਾਣੇ ਸੁਣਦੀ ਪਈ ਏ ਤੇ ਆਪਣੀ ਮਿਡਲ ਫਿੰਗਰ ਦਿਖਾਉਂਦੀ ਪਈ ਏ। ਕਹਿੰਦੀ ਏ ਉਹਨਾਂ ਵਾਸਤੇ ਜਿਹੜੇ ਮੈਥੋਂ ਸੜਦੇ ਆ।
ਓਏ ਹੋਏ, ਜੱਟਾਂ ਦੇ ਪੁੱਤ ਲੈਂਦੇ। ਜਿਹੜੇ ਸੜਦੇ ਆ ਉਹਨਾਂ ਵਾਸਤੇ।
ਹਾਂਜੀ, ਹੁਣ ਤੁਸੀਂ ਆਪਣੇ ਵਿਚਾਰ ਕਮੈਂਟਾਂ 'ਚ ਜ਼ਰੂਰ ਦਿਓ ਵੀ ਆਹ ਲੋਕ ਜੋ ਪੰਜਾਬ ਦਾ ਸੱਭਿਆਚਾਰ ਖਰਾਬ ਕਰ ਰਹੇ ਆ, ਇਹਨਾਂ ਦਾ ਕੀ ਹੋਣਾ ਚਾਹੀਦਾ ਹੈ। ਵੱਧ ਤੋਂ ਵੱਧ ਵਿਚਾਰ ਕਮੈਂਟਾਂ 'ਚ ਜ਼ਰੂਰ ਦਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਸੋ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ ਜੀ।